ਨਸ਼ੇ ਛੱਡ ਦੋ, ਨਸ਼ੇ ਬਰਬਾਦੀ ਨੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਨਸ਼ੇ ਆ ਗਏ ਨਾ, ਕੋਈ ਵੀ ਕਿਸੇ ਵੀ ਪ੍ਰਕਾਰ ਦਾ ਨਸ਼ਾ ਮਾੜਾ ਕੋਈ ਵੀ ਹੈ, ਸ਼ਰਾਬ ਹੋ ਗਈ, ਫੀਮ ਭੁੱਕੀ ਹੋ ਗਈ, ਠੀਕ ਹੈ, ਬੀੜੀ ਸਿਗਰਟ ਜਰਦਾ ਹੋ ਗਿਆ, ਕੋਈ ਵੀ ਨਸ਼ਾ ਨਾਸ਼ ਹੈ, ਨਸ਼ਾ ਨਰਕ ਹੈ। ਜਿਸ ਘਰ ਦੇ ਵਿੱਚ ਕੋਈ ਕਿਸੇ ਪ੍ਰਕਾਰ ਦਾ ਨਸ਼ਾ ਨਹੀਂ, ਧਰਮ ਗ੍ਰੰਥਾਂ ਤੋਂ ਪੁੱਛ ਲਓ, ਉਸ ਘਰ ਦੇ ਵਿੱਚ ਸਵਰਗ ਹੈ। ਤੇ ਜਿੱਥੇ ਨਸ਼ਾ ਹੈ, ਉੱਥੇ ਕਲਕਲੇਸ਼ ਵੀ ਹੈ, ਉੱਥੇ ਰੋਗ ਵੀ ਨੇ, ਉੱਥੇ ਸਾਰਾ ਕੁਝ ਹੈ। ਨਸ਼ਾ ਇਨਸਾਨ ਦੇ ਮਨ ਨੂੰ ਵੀ ਰੋਗੀ ਬਣਾਉਂਦਾ ਹੈ, ਇਨਸਾਨ ਦੇ ਤਨ ਨੂੰ ਵੀ ਰੋਗੀ ਬਣਾਉਂਦਾ ਹੈ। ਫਿਰ ਜਿਸ ਘਰ ਦੇ ਵਿੱਚ ਉਹ ਇਨਸਾਨ ਰਹਿੰਦਾ ਹੈ, ਉਸ ਘਰ ਨੂੰ ਵੀ ਉਹ ਨਰਕੀ ਬਣਾਉਂਦਾ ਹੈ। ਤੇ ਜਿਹੜੇ ਨਸ਼ੇ ਕਰਨ ਵਾਲਿਆਂ ਦੇ ਨਾਲ ਨੇ, ਚਾਹੇ ਮਾਂ-ਬਾਪ ਨੇ, ਭੈਣ ਭਾਈ ਨੇ, ਠੀਕ ਹੈ, ਘਰ ਵਾਲੀ ਹੈ, ਬੱਚੇ ਨੇ, ਕੋਈ ਵੀ ਹੈ, ਉਹ ਵੀ ਦੁਖੀ ਹੈ ਨਸ਼ੇ ਵਾਲੇ ਤੋਂ। ਇਸ ਕਰਕੇ ਨਸ਼ੇ ਤਿਆਗ ਦਿਓ, ਛੱਡ ਦਿਓ। ਤੇ ਜਿਨ੍ਹਾਂ ਦੇ ਘਰ 'ਚ ਕੋਈ ਨਸ਼ਾ ਨਹੀਂ, ਤਾਂ ਇਹ ਸਮਝ ਲਓ ਗੁਰੂ ਦੇ ਲੜ ਲੱਗ ਕੇ ਪ੍ਰਮਾਤਮਾ ਦੀ ਭਗਤੀ ਕਰ ਲਓ, ਠੀਕ ਹੈ। ਤੁਸੀਂ ਤਾਂ, ਤੁਹਾਡੀਆਂ ਤਾਂ ਕੁਲਾਂ ਤਰੀਆਂ ਪਈਆਂ ਨੇ, ਜੇ ਤੁਸੀਂ ਨਸ਼ੇ ਨੂੰ ਨਾ ਵੜਨ ਦਿਓ ਘਰੇ। ਤੇ ਜਿਨ੍ਹਾਂ ਦੇ ਘਰ ਦੇ ਵਿੱਚ ਨਸ਼ੇ ਨੇ, ਉਹ ਤਿਆਗ ਦਿਓ ਨਸ਼ੇ, ਜੇ ਬਚਣਾ, ਨਹੀਂ ਤਾਂ ਤੁਹਾਡੀਆਂ ਕੁਲਾਂ ਸਭ ਨਰਕ ਨੂੰ ਨੇ, ਅੱਜ ਨਹੀਂ ਤਾਂ ਕੱਲ੍ਹ ਨੂੰ। ਜੋ ਕੁਝ ਵੀ ਤੁਹਾਡੇ ਕੋਲੇ ਜੋੜਿਆ ਹੋਇਆ, ਘਰ ਪਰਿਵਾਰ, ਜ਼ਮੀਨਾਂ ਜਾਇਦਾਦਾਂ ਸਭ ਖਤਮ ਨੇ ਆਉਣ ਵਾਲੇ ਸਮੇਂ 'ਚ। ਜੇ ਖੁਦ ਬਚਣਾ, ਆਪਣਿਆਂ ਨੂੰ ਬਚਾਉਣਾ, ਆਪਣੀਆਂ ਕੁਲਾਂ ਨੂੰ ਬਚਾਉਣਾ, ਤਾਂ ਅੱਜ ਹੀ ਧਰਮ ਗ੍ਰੰਥਾਂ ਦੀ ਮੰਨ ਕੇ ਧਰਮ ਤੇ ਅਧਰਮ ਵਿਚਲਾ, ਸੱਚ ਤੇ ਝੂਠ ਵਿਚਲਾ, ਚੰਗਿਆਈ ਤੇ ਬੁਰਾਈ ਵਿਚਲਾ ਫਰਕ ਜਾਣੋ। ਬੁਰਾਈਆਂ ਨੂੰ ਤਿਆਗੋ, ਚੰਗਿਆਈਆਂ ਨੂੰ ਅਪਣਾਓ, ਫਿਰ ਸਭ ਚੜ੍ਹਦੀ ਕਲਾ ਹੀ ਹੈ। ਨਸ਼ੇ ਛੱਡ ਕੇ, ਨਸ਼ੇ 'ਚ ਕਿਸੇ ਨੂੰ ਕੁਝ ਨਹੀਂ ਮਿਲਿਆ। ਜਿਸ ਘਰ ਦੇ ਵਿੱਚ ਨਸ਼ਾ ਹੈ ਨਾ, ਉਸ ਘਰ ਦੇ ਵਿੱਚ ਨਾਸ਼ ਹੈ, ਉਸ ਘਰ ਦੇ ਵਿੱਚ ਨਰਕ ਹੈ। ਚਾਹੇ ਜਿੰਨੀ ਮਰਜ਼ੀ ਕਮਾਈ ਕਰ ਲਓ ਤੁਸੀਂ, ਪਰ ਸੁੱਖ ਨਹੀਂ।